ਸੇਲ ਸੇਲ ਏਕੇ ਟੈਕਸ ਬ੍ਰਾਂਡ ਦੀ ਰੁਤਬਾ ਨੰਬਰ ਸੇਲ ਸ਼ੋਲ ਸੂਟ ਸੇਲ ਦੇ ਵਿੱਚ ਲਾਤਾ। ਰੁਤਬਾ ਸ਼ੋਲ ਸੂਟ ਏਕੇ ਟੈਕਸ ਬ੍ਰਾਂਡ ਦਾ ਜੀ, ਏਕੇ ਟੈਕਸ ਬ੍ਰਾਂਡ ਦੀ ਸੇਲ ਲੱਗੀ ਹੈ ਜੀ Alisher showroom Bhikhi ਤੇ। Alisher showroom Bhikhi ਵਾਲੀ ਆਈਡੀ ਆਪਣੀ ਜੀ, Alisher showroom Bhikhi ਵਾਲੇ ਤੇ ਸੇਲ ਲੱਗੀ ਹੈ ਏਕੇ ਟੈਕਸ ਬ੍ਰਾਂਡ ਦਾ। ਪਹਿਲਾ ਰੰਗ ਆ ਗਿਆ ਮੂੰਗੀਆ ਜੀ, ਫਰੰਟ ਬੈਕ ਬਾਜੂ ਪ੍ਰਿੰਟ ਹੈ ਜੀ, ਤਿੰਨ ਹਜ਼ਾਰ ਆਈਟਮਾਂ ਪ੍ਰਿੰਟ ਆਉਣਗੇ। ਬਹੁਤ ਸ਼ਾਨਦਾਰ ਸੂਟ ਹੈ, ਡਿਜੀਟਲ ਪ੍ਰਿੰਟ ਹੈ। ਰੁਤਬਾ ਨੰਬਰ ਏਕੇ ਟੈਕਸ ਬ੍ਰਾਂਡ ਦਾ, ਪਿਓਰ ਅਲਪਾਈਨ ਵੂਲ ਦੀ ਸ਼ੋ ਬਾਟਮ ਆ ਗਈ ਜੀ, ਨਾਲ ਸ਼ਾਲ ਆਊਗਾ ਪੂਰਾ ਢਾਈ ਮੀਟਰ ਦਾ ਜੀ। ਪਿਓਰ ਅਲਪਾਈਨ ਵੂਲ ਦਾ ਸ਼ਾਲ ਹੈ ਜੀ, ਪਿਓਰ ਅਲਪਾਈਨ ਵੂਲ ਦੀ ਬਾਟਮ ਹੈ, ਪਿਓਰ ਅਲਪਾਈਨ ਵੂਲ ਦੀ ਸ਼ਰਟ ਏਕੇ ਟੈਕਸ ਬ੍ਰਾਂਡ ਦੀ। ਰੰਗ ਦੇ ਚਾਰ ਆਪਣੇ ਕੋਲ, ਰੰਗ ਦੇਖੀ ਚਲੋ, ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ ਜੀ। ਰੰਗ ਪਹਿਲਾਂ ਮੂੰਗੀਆ ਇਹਦੇ ਵਿੱਚ ਦੇਖੋ ਜੀ, ਨੈਕਸਟ ਦੇ ਵਿੱਚ ਰੰਗ ਆਊਗਾ ਜੀ ਅਹ ਨਾਭੀ ਰੰਗ ਆ ਗਿਆ ਦੇਖੋ ਜੀ। ਰੁਤਬਾ ਨੰਬਰ ਸ਼ਾਲ ਸੂਟ ਪੰਜ ਸੌ ਪੰਜਾਹ ਰੁਪਏ ਵਿੱਚ, ਚਾਰ ਰੰਗ ਨੇ, ਰੰਗ ਦੇਖੀ ਚਲੋ ਜੀ। ਪੰਜ ਸੌ ਪੰਜਾਹ ਰੁਪਏ ਦਾ ਸ਼ਾਲ ਦੇ ਨਾਲ ਕਰਤਾ ਜੀ। ਏਕੇ ਟੈਕਸ ਬ੍ਰਾਂਡ ਦੀ ਸੇਲ ਲੱਗੀ ਹੈ Alisher showroom Bhikhi ਤੇ। ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ ਜੀ, ਇੱਕ ਵਾਰ ਕਾਲ ਕਰ ਲਿਆ ਕਰੋ, ਸਕਰੀਨ ਤੇ ਨੰਬਰ ਤਾਂ ਹੋਏਗਾ। ਪੰਜ ਸੌ ਪੰਜਾਹ ਰੁਪਏ ਦਾ ਰੁਤਬਾ ਨੰਬਰ ਹੈ ਇਹ, ਪੰਜ ਸੌ ਪੰਜਾਹ ਰੁਪਏ ਦਾ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ, ਸਕਰੀਨਸ਼ਾਟ ਲਈ ਚਲੋ, WhatsApp ਤੇ ਆਰਡਰ ਭੇਜ ਦਿਓ ਜਿਨ੍ਹਾਂ ਨੇ ਆਨਲਾਈਨ ਮੰਗਾਉਣਾ ਜੀ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ ਤੇ ਪੰਜਾਹ ਰੁਪਏ, ਸੀਓਡੀ ਦੇ ਵਿੱਚ ਸੌ ਰੁਪਿਆ ਜੀ। ਰੁਤਬਾ ਨੰਬਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ ਜੀ, ਆ ਬ੍ਰਾਂਡ ਏਕੇ ਟੈਕਸ ਦਾ ਰੁਤਬਾ ਨੰਬਰ ਸ਼ਾਲ ਸੂਟ ਸੇਲ ਲੱਗੀ ਹੈ Alisher showroom Bhikhi. ਲਓ ਜੀ, ਪੇਜ ਫੋਲੋ ਕਰ ਲਓ Alisher showroom Bhikhi ਦੇ। ਮਹਿੰਦੀ ਰੰਗ ਹੈ ਜੀ ਦੇਖੋ, ਨੇਵੀ ਰੰਗ ਆਊਗਾ, ਰੰਗ ਦੇਖੀ ਚਲੋ, ਜਿਹੜਾ ਬੁੱਕ ਕਰਨਾ ਸਕਰੀਨਸ਼ਾਟ ਲੈ ਲਓ ਦਾ, ਜਲਦੀ ਜਲਦੀ ਆਰਡਰ ਭੇਜ ਦਿਓ। ਨਾਭੀ ਰੰਗ ਆ ਗਿਆ ਦੇਖੋ ਜੀ, ਮੂੰਗੀਆ ਰੰਗ ਆ ਗਿਆ, ਚਾਰ ਰੰਗ ਨੇ।